ਦੋਸਤੋ, ਕੀ ਹਾਲ ਚਾਲ ਹੈ? ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਕਾਫੀ ਦਿਨਾਂ ਬਾਅਦ ਲਾਈਵ ਹੋਇਆ, ਤਾਂ ਮਨ ਦੇ ਵਿੱਚ ਆਇਆ ਵੀ ਅੱਜ ਲਾਈਵ ਹੋਇਆ ਤੁਹਾਡੇ ਨਾਲ, ਕੁਝ ਵਿਚਾਰ ਹੈ ਜੋ ਅੱਜ ਦੇ ਤੁਹਾਡੇ ਨਾਲ ਸਾਂਝੇ ਕੀਤੇ ਜਾਣ। ਕਿਸਮਤ ਤੇ ਨਹੀਂ, ਮਿਹਨਤ ਤੇ ਵਿਸ਼ਵਾਸ ਰੱਖੋ। ਕਿਸਮਤ ਤੇ ਨਹੀਂ, ਮਿਹਨਤ ਤੇ ਵਿਸ਼ਵਾਸ ਰੱਖੋ। ਲੋਕਾਂ ਤੋਂ ਨਹੀਂ, ਵਾਹਿਗੁਰੂ ਤੇ ਆਸ ਰੱਖੋ। ਕਿਸਮਤ ਤੇ ਨਹੀਂ, ਮਿਹਨਤ ਤੇ ਵਿਸ਼ਵਾਸ ਰੱਖੋ। ਲੋਕਾਂ ਤੋਂ ਨਹੀਂ, ਵਾਹਿਗੁਰੂ ਤੇ ਆਸ ਰੱਖੋ। ਜਿਸ ਦੇ ਨਾਲ ਕੋਈ ਮਨ ਦੀ ਗੱਲ ਸਾਂਝੀ ਕਰਨ ਵਾਲਾ ਨਾ ਹੋਵੇ, ਜਿਸ ਦੇ ਨਾਲ ਕੋਈ ਮਨ ਦੀ ਗੱਲ ਸਾਂਝੀ ਕਰਨ ਵਾਲਾ ਨਾ ਹੋਵੇ, ਉਹਦੇ ਲਈ ਭਰਿਆ ਮੇਲਾ ਵੀ ਉਜਾੜ ਹੁੰਦਾ ਹੈ। ਜਿਸ ਦੇ ਨਾਲ ਕੋਈ ਮਨ ਦੀ ਗੱਲ ਸਾਂਝੀ ਕਰਨ ਵਾਲਾ ਨਾ ਹੋਵੇ, ਤਾਂ ਉਸ ਦੇ ਲਈ ਭਰਿਆ ਮੇਲਾ ਵੀ ਉਜਾੜ ਹੁੰਦਾ ਹੈ। ਇਨਸਾਨ ਲਈ ਦੋ ਹੀ ਚੀਜ਼ਾਂ ਅਹਿਮ ਹਨ, ਗੁਰੂ ਦਾ ਡਰ ਅਤੇ ਗੁਰੂ ਦਾ ਦਰ। ਗੁਰੂ ਦਾ ਡਰ ਰਹੇਗਾ ਤਾਂ ਇਨਸਾਨ ਗੁਨਾਹਾਂ ਤੋਂ ਬਚਦਾ ਰਹੇਗਾ। ਗੁਰੂ ਦਾ ਡਰ ਰਹੇਗਾ ਤਾਂ ਗੁਰੂ ਦੀਆਂ ਰਹਿਮਤਾਂ ਵਰਸਦੀਆਂ ਰਹਿਣਗੀਆਂ। ਜ਼ਿੰਦਗੀ ਵਿੱਚ ਚਾਹ ਵਰਗੀ ਹੈ, ਇਹ ਫਿੱਕੀ ਵੀ ਹੋ ਸਕਦੀ। ਜ਼ਿੰਦਗੀ ਵੀ ਚਾਹ ਵਰਗੀ ਹੈ, ਇਹ ਫਿੱਕੀ ਵੀ ਹੋ ਸਕਦੀ, ਕੌੜੀ ਵੀ ਅਤੇ ਮਿੱਠੀ ਵੀ। ਇਹ ਆਪਣੇ 'ਤੇ ਨਿਰਭਰ ਕਰਦਾ ਹੈ ਕਿ ਇਸ ਨੂੰ ਕਿਵੇਂ ਬਣਾਉਂਦੇ ਹਾਂ। ਦੇਖੋ ਕਿੰਨੀ ਡੂੰਘੀ ਗੱਲ ਹੈਗੀ ਕਿ ਜ਼ਿੰਦਗੀ ਵੀ ਚਾਹ ਵਰਗੀ ਹੈ, ਇਹ ਫਿੱਕੀ ਵੀ ਹੋ ਸਕਦੀ, ਕੌੜੀ ਵੀ ਅਤੇ ਮਿੱਠੀ ਵੀ। ਇਹ ਆਪਣੇ 'ਤੇ ਨਿਰਭਰ ਕਰਦਾ ਹੈ ਕਿ ਤੁਸੀਂ ਇਸ ਨੂੰ ਕਿਵੇਂ ਬਣਾਉਂਦੇ ਹੋ। ਜ਼ਿੰਦਗੀ ਵਿੱਚ ਸਬਰ ਕਰਨਾ ਬਹੁਤ ਜ਼ਰੂਰੀ ਹੈ। ਜ਼ਿੰਦਗੀ ਵਿੱਚ ਸਬਰ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਜੋ ਚੀਜ਼ ਸਬਰ ਕਰਨ ਤੋਂ ਬਾਅਦ ਵਿੱਚ ਮਿਲਦੀ ਹੈ, ਉਸ ਦਾ ਆਨੰਦ ਹੀ ਕੁਝ ਵੱਖਰਾ ਲੱਗਦਾ ਹੈ।
ਕਿਸਮਤ ਦੀ ਖੇਡ ਤੇ ਮਾਂ ਪਿਓ ਦੇ ਜਾਣ ਤੋਂ ਬਾਅਦ ਸ਼ੁਰੂ ਹੁੰਦੀ ਹੈ। ਕਿਸਮਤ ਦੀ ਖੇਡ ਤਾਂ ਮਾਂ ਪਿਓ ਦੇ ਤੁਰ ਜਾਣ ਤੋਂ ਬਾਅਦ ਸ਼ੁਰੂ ਹੁੰਦੀ ਹੈ, ਕਿਉਂਕਿ ਜਦੋਂ ਜਿਉਂਦੇ ਹੁੰਦੇ ਨੇ ਉਦੋਂ ਤਾਂ ਅਰਦਾਸਾਂ ਨਾਲ ਹੀ ਕਿਸਮਤ ਬਦਲ ਦਿੰਦੇ ਨੇ। ਪੈਰਾਂ ਦੀ ਚਾਲ ਤਾਂ ਹਰ ਇੱਕ ਨਾਲ ਮਿਲ ਜਾਂਦੀ ਹੈ, ਪੈਰਾਂ ਦੀ ਚਾਲ ਤਾਂ ਹਰ ਇੱਕ ਨਾਲ ਮਿਲ ਜਾਂਦੀ ਹੈ, ਪਰ ਮੱਤ ਟਾਵੇਂ ਟਾਵੇਂ ਨਾਲ ਮਿਲਦੀ ਹੈ। ਕਈ ਵਾਰ ਤਲਵਾਰ ਨਾਲੋਂ ਡੂੰਘੇ ਜ਼ਖਮ ਸ਼ਬਦ ਦੇ ਹੁੰਦੇ ਹਨ। ਕਈ ਵਾਰੀ ਤਲਵਾਰ ਨਾਲੋਂ ਡੂੰਘੇ ਸ਼ਬਦ ਜ਼ਖਮ ਸ਼ਬਦ ਦੇ ਹੁੰਦੇ ਹਨ। ਇਸ ਲਈ ਸ਼ਬਦਾਂ ਦਾ ਇਸਤੇਮਾਲ ਧਿਆਨ ਨਾਲ ਕਰਿਆ ਕਰੋ। ਚੰਗੇ ਕੰਮ ਨੂੰ ਤਾਂ ਚੰਗਾ ਕਹੋ, ਚੰਗੇ ਕੰਮ ਨੂੰ ਚੰਗਾ ਕਹੋ, ਚਾਹੇ ਉਹ ਦੁਸ਼ਮਣ ਨੇ ਕੀਤਾ ਹੋਵੇ। ਮਾੜੇ ਕੰਮ ਨੂੰ ਮਾੜਾ ਕਹੋ, ਚਾਹੇ ਉਹ ਤੁਹਾਡੇ ਕਿਸੇ ਦੋਸਤ ਨੇ ਕੀਤਾ ਹੋਵੇ। ਸੰਭਾਲ ਕੇ ਰੱਖੀਆਂ ਹੋਈਆਂ ਚੀਜ਼ਾਂ 'ਤੇ ਸੰਭਾਲ ਕੇ ਰੱਖੀਆਂ ਹੋਈਆਂ ਚੀਜ਼ਾਂ 'ਤੇ ਧਿਆਨ ਨਾਲ ਸੁਣੀਆਂ ਹੋਈਆਂ ਗੱਲਾਂ ਕਦੇ ਨਾ ਕਦੇ ਕੰਮ ਆ ਜਾਂਦੀਆਂ ਹਨ। ਸਿਆਸਤ ਤਾਂ ਉਹ ਲੋਕ ਕਰਦੇ ਹਨ, ਸਿਆਸਤ ਤਾਂ ਉਹ ਲੋਕ ਕਰਦੇ ਹਨ ਜਿਨ੍ਹਾਂ ਨੇ ਜੰਗ ਜਿੱਤਣੀ ਹੋਵੇ। ਸਾਡੀ ਕੋਸ਼ਿਸ਼ ਤਾਂ ਹਰ ਵਾਰ ਦਿਲ ਜਿੱਤਣ ਦੀ ਹੁੰਦੀ ਹੈ। ਘੜੀਆਂ ਠੀਕ ਕਰਨ ਵਾਲੇ ਤਾਂ ਬਹੁਤ ਨੇ, ਘੜੀਆਂ ਠੀਕ ਕਰਨ ਵਾਲੇ ਤਾਂ ਬਹੁਤ ਨੇ, ਪਰ ਸਮਾਂ ਅਤੇ ਹਾਲਾਤ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਹੀ ਠੀਕ ਕਰ ਸਕਦੇ ਨੇ। ਦੁਬਾਰੇ ਫਿਰ, ਘੜੀਆਂ ਠੀਕ ਕਰਨ ਵਾਲੇ ਤਾਂ ਬਹੁਤ ਨੇ, ਪਰ ਸਮਾਂ ਠੀਕ ਸਮਾਂ ਅਤੇ ਹਾਲਾਤ ਠੀਕ ਕਰਨ ਵਾਲੇ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਨੇ, ਜੋ ਠੀਕ ਕਰਦੇ ਹਨ। ਹਰ ਅੱਖ ਦਾ ਆਪਣਾ ਨਜ਼ਰੀਆ ਹੁੰਦਾ ਹੈ, ਹਰ ਅੱਖ ਦਾ ਆਪਣਾ ਨਜ਼ਰੀਆ ਹੁੰਦਾ ਹੈ। ਕਿਸੇ ਦੀ ਅੱਖ ਨੂੰ ਤੁਹਾਡੀ ਉਡੀਕ ਹੁੰਦੀ ਹੈ ਅਤੇ ਕਿਸੇ ਦੀਆਂ ਅੱਖਾਂ ਵਿੱਚ ਤੁਸੀਂ ਰੜਕ ਰਹੇ ਹੁੰਦੇ ਹੋ। ਅਗਰ ਇਹ ਵਿਚਾਰ ਤੁਹਾਨੂੰ ਪਸੰਦ ਆਏ ਆਏ ਹੋਣ ਤਾਂ ਇਹਨਾਂ ਨੂੰ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।